ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਕਾਫੀ ਦਿਨ ਹੋ ਗਏ ਜੀ ਤੁਹਾਡੇ ਤੱਕ ਬਲੌਗ ਨਹੀਂ ਪਹੁੰਚ ਸਕਿਆ ਤੇ ਮੈਂ ਕਾਫੀ ਜ਼ਿਆਦਾ ਬਿਮਾਰ ਆ। ਆਪਾਂ ਤੀਆਂ ਦਾ ਪ੍ਰੋਗਰਾਮ ਕਰਿਆ ਸੀ ਜੀ, ਬਸ ਉਹਦੇ ਕਰਕੇ ਨਾ ਮਤਲਬ ਪਤਾ ਨਹੀਂ ਕੀ ਹੋ ਗਿਆ। ਉਸ ਤੋਂ ਬਾਅਦ ਜਿਹੜਾ ਹੈਗਾ ਕਾਫੀ ਜ਼ਿਆਦਾ ਮੈਂ ਬਿਮਾਰ ਹੋ ਗਈ। ਅੱਜ ਵੀ ਮੈਂ ਕਾਫੀ ਮਤਲਬ ਠੀਕ ਨਹੀਂ ਹੈਗੀ, ਪਰ ਮੈਨੂੰ ਸੀਗਾ ਕਿ ਮੈਂ ਤੁਹਾਡੇ ਤੱਕ ਵੀਡੀਓ ਪਹੁੰਚਾਵਾਂ, ਕਿਉਂਕਿ ਕਾਫੀ ਦਿਨ ਹੋ ਗਏ ਨੇ ਵੀਡੀਓ ਨਹੀਂ ਪਹੁੰਚ ਸਕੀ। ਉਹਦੇ ਲਈ ਮੈਂ ਸੌਰੀ ਹੈ ਨਾ ਫੀਲ ਕਰਦੀ ਹਾਂ ਤੁਹਾਡੇ ਸਾਰਿਆਂ ਤੋਂ। ਅਤੇ ਇਹ ਜਿਹੜਾ ਬਲੌਗ ਆ ਕਾਫੀ ਦਿਨਾਂ ਦਾ ਬਲੌਗ ਆ ਇਹ, ਅਤੇ ਬਾਕੀ ਜਿੰਨੇ ਵੀ ਬਲੌਗ ਪਏ ਨੇ ਆਪਾਂ ਤੁਹਾਡੇ ਨਾਲ ਸਾਰੇ ਸ਼ੇਅਰ ਕਰ ਦਾਂਗੇ ਜੀ ਹੁਣ, ਠੀਕ ਹੈ ਜੀ। ਅਤੇ ਆਪਾਂ ਸਰਦਾਰ ਜੀ ਅਤੇ ਮੈਂ ਗਏ ਸੀਗੇ ਮਾਰਕੀਟ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਉਣ ਦੇ ਵਿੱਚ ਹੈ ਨਾ ਚੂੜੀਆਂ ਜਿਹੜੀਆਂ ਹੈਗੀਆਂ ਜ਼ਰੂਰੀ ਮੰਨੀਆਂ ਜਾਂਦੀਆਂ ਨੇ, ਚੂੜੀਆਂ ਸੁਹਾਗਣ ਨੂੰ ਜ਼ਰੂਰ ਪਾਉਣੀਆਂ ਚਾਹੀਦੀਆਂ ਨੇ। ਸੋ ਆਪਾਂ ਨਾ ਮਤਲਬ ਮਾਰਕੀਟ ਚਲੇ ਗਏ ਸੀਗੇ, ਸਰਦਾਰ ਜੀ ਅਤੇ ਮੈਂ ਦੋਨੇ ਜਣੇ ਗਏ ਸੀ, ਚੂੜੀਆਂ ਲੈ ਕੇ ਆਂਦੀਆਂ ਸੀ। ਕਾਫੀ ਸਾਰੀਆਂ ਚੂੜੀਆਂ ਫਰੈਂਡਸ ਮੈਂ ਖਰੀਦ ਲਈਆਂ। ਪਹਿਲਾਂ ਮੈਂ ਤੁਹਾਨੂੰ ਚੂੜੀਆਂ ਦਿਖਾਈਆਂ ਨੇ ਜੀ ਗ੍ਰੀਨ ਕਲਰ ਦੀਆਂ, ਉਹ ਇਕੱਲੇ ਗ੍ਰੀਨ ਕਲਰ ਦੀਆਂ ਨੇ। ਉਸ ਤੋਂ ਬਾਅਦ ਇਹ ਰੈੱਡ ਅਤੇ ਗ੍ਰੀਨ ਦਾ ਕੰਬੀਨੇਸ਼ਨ ਆ। ਵੈਸੇ ਮੈਂ ਖਾਲੀ ਹੱਥਾਂ ਤੋਂ ਇੱਕ ਵਾਰ ਪਾ ਲਈਆਂ ਸੀਗੀਆਂ ਘਰੋਂ ਹੀ, ਠੀਕ ਆ, ਮੇਰੇ ਕੋਲ ਘਰੇ ਪਈਆਂ ਸੀਗੀਆਂ, ਇਹ ਵਾਲੀਆਂ ਪਾਈਆਂ ਹੋਈਆਂ ਮੇਰੇ ਕੋਲ ਚੂੜੀਆਂ। ਤੇ ਉਸ ਤੋਂ ਬਾਅਦ ਦੇਖੋ ਰੈੱਡ ਅਤੇ ਗ੍ਰੀਨ ਦਾ ਆਪਾਂ ਕੰਟਰਾਸਟ ਲੈ ਕੇ ਆਏ ਸੀ। ਅੱਜ ਕੱਲ੍ਹ ਇਹਦਾ ਕਾਫੀ ਜ਼ਿਆਦਾ ਟਰੈਂਡ ਰਿਹਾ ਗਾ। ਅਤੇ ਜਿਹੜਾ ਸਾਹਮਣੇ ਤੁਸੀਂ ਮੁੱਠਾ ਦੇਖ ਰਹੇ ਹੋ ਉਹ ਵਾਲਾ ਚੂੜੀਆਂ ਦਾ ਬਾਅਦ ਵਿੱਚ ਮੈਨੂੰ ਪਸੰਦ ਆ ਗਿਆ, ਆਪਾਂ ਉਹ ਲੈ ਲਿਆ ਸੀ। ਅਤੇ ਸਰਦਾਰ ਜੀ ਕਾਫੀ ਦਿਨਾਂ ਤੋਂ ਕਹਿ ਰਹੇ ਸੀਗੇ ਵੀ ਚੱਲ ਅੱਜ ਚੂੜੀਆਂ ਲੈ ਕੇ ਆਉਣੀਆਂ ਨੇ, ਵਗ ਚਲੋ। ਕਾਫੀ ਦਿਨਾਂ ਦਾ ਮੈਨੂੰ ਟਾਈਮ ਨਹੀਂ ਸੀ ਲੱਗ ਰਿਹਾ ਅਤੇ ਫਿਰ ਚਲੋ ਅੱਜ ਸਾਨੂੰ ਟਾਈਮ ਲੱਗ ਗਿਆ ਸੀ ਜੀ ਅਤੇ ਆਪਾਂ ਲੈ ਕੇ ਆਏ ਜੀ ਚੂੜੀਆਂ। ਲਓ ਜੀ, ਮੈਂ ਪਹਿਲਾਂ ਇਹਦਾ ਹੁਣ ਡਿਜ਼ਾਈਨ ਬਣਾਉਂਗੀ। ਡਿਜ਼ਾਈਨ ਬਣਾਉਣ ਲੱਗ ਗਈ ਸੀ, ਮੈਂ ਕਿਹਾ ਚਲ ਦੋ ਦੋ ਕਰਕੇ ਦੇਖਦੀ ਹਾਂ, ਦੋ ਦੋ ਕਰਕੇ ਸੈੱਟ ਨਹੀਂ ਜੀ ਆਇਆ। ਫਿਰ ਆਪਾਂ ਸਿੰਗਲ ਸਿੰਗਲ ਕਰਕੇ ਜਿਹੜਾ ਹੈਗਾ ਚੂੜੀਆਂ ਦਾ ਸੈੱਟ ਬਣਾ ਲਿਆ ਸੀਗਾ। ਅਤੇ ਹੁਣ ਮੈਂ ਇਹਨਾਂ ਨੂੰ ਦੋਨੇ ਹੱਥਾਂ ਦੇ ਵਿੱਚ ਪਾ ਲੂੰਗੀ ਜੀ ਚੂੜੀਆਂ। ਸੋ ਫਰੈਂਡਸ ਪਲੀਜ਼ ਹੈ ਨਾ ਮਾਫ ਕਰ ਦਿਓ, ਮੈਂ ਕਾਫੀ ਦਿਨਾਂ ਤੋਂ ਜਿਹੜਾ ਹੈਗਾ ਬਲੌਗ ਨਹੀਂ ਪਾ ਸਕੀ। ਮੈਂ ਹਰ ਰੋਜ਼ ਸੋਚਦੀ ਸੀ ਬਲੌਗ ਨਹੀਂ ਪਾਇਆ ਹੈਗਾ ਹੈ ਨਾ। ਜਿਹੜੇ ਮੇਰੇ ਵਿਊਵਰਸ ਨੇ ਹੈ ਨਾ, ਜਿਹੜੇ ਮੈਨੂੰ ਹੈ ਨਾ ਪਿਆਰ ਕਰਦੇ ਆ ਜਾਂ ਮੈਨੂੰ ਸਪੋਰਟ ਕਰਦੇ ਆ ਹੈ ਨਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ। ਸੋ ਮੇਰੇ ਆਪਣੇ ਜਿਹੜੇ ਸਬਸਕ੍ਰਾਈਬਰ ਵੀ ਵੱਧ ਰਹੇ ਨੇ ਹੈ ਨਾ, ਸਾਰੇ ਜਾਣੇ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ, ਸਬਸਕ੍ਰਾਈਬ ਕੀਤਾ ਮੇਰੇ ਚੈਨਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਮੈਨੂੰ ਪਿਆਰੇ ਪਿਆਰੇ ਕਮੈਂਟ ਕਰਦੇ ਨੇ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਆਪਣੀ ਭੈਣ ਨੂੰ ਜਿਹੜਾ ਹੈਗਾ ਤੁਸੀਂ ਪਿਆਰ ਦਿੰਦੇ ਰਹੋ ਜੀ ਹੈ ਨਾ, ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਤੁਹਾਡੇ ਸਪੋਰਟ ਨਾਲ ਹੀ ਮੈਂ ਅੱਗੇ ਜਾਣਾ ਜੀ। ਲਓ ਜੀ, ਇਸ ਤਰ੍ਹਾਂ ਮੈਂ ਦੋ ਦੋ ਸੈੱਟ ਬਣਾਇਆ ਸੀ, ਪਰ ਫਿਰ ਵੀ ਇੱਕ ਚੂੜੀ ਘੱਟ ਗਈ। ਫਿਰ ਉਸ ਤੋਂ ਬਾਅਦ ਮੈਂ ਜਿਹੜਾ ਹੈਗਾ ਸੀ ਸਿੰਗਲ ਸਿੰਗਲ ਦਾ ਸੈੱਟ ਬਣਾ ਕੇ ਜਿਹੜਾ ਹੈਗਾ ਪਾ ਲਿਆ ਸੀ ਜੀ।
ਜਿਹੜਾ ਤੁਸੀਂ ਪਹਿਲਾ ਕਲਿੱਪ ਦੇਖਿਆ, ਉਹ ਜਿਹੜਾ ਸੀਗਾ ਸ਼ਾਮ ਦਾ, ਇਹ ਹੈਗਾ ਨੈਕਸਟ ਡੇ ਦਾ। ਕੰਮ ਕਰ ਕਰਕੇ ਖਤਮ, ਠੀਕ ਆ ਜੀ। ਉਸ ਤੋਂ ਬਾਅਦ ਮੈਂ ਬੈਠ ਗਈ ਸੀ ਜੀ ਆਪਣਾ ਸੂਟ ਕਟਿੰਗ ਕਰਨ ਵਾਸਤੇ। ਇਹ ਜਿਹੜਾ ਸੂਟ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਫਿਰੋਜ਼ੀ ਕਲਰ ਦਾ ਸੂਟ ਹੈ ਇਹ ਚਨੂਨ ਦਾ, ਠੀਕ ਹੈ ਜੀ। ਤੇ ਇਹ ਮੈਂ ਆਪਣਾ ਜਿਹੜਾ ਸੂਟ ਆ ਰੈਡੀ ਕਰਨਾ ਗਾ, ਤੇ ਮੈਂ ਚੈੱਕ ਕਰ ਰਹੀ ਸੀ ਲਾਈਨਿੰਗ ਦੇ ਥੱਲੇ ਲੱਗੂਗੀ ਜਾਂ ਨਹੀਂ। ਦੇਖੋ ਜੀ, ਲਾਈਨਿੰਗ ਨਾਲ ਗ੍ਰੇਸ ਬਣ ਜਾਂਦੀ ਹੈ ਨਾ ਸੂਟ ਦੀ, ਬਟ ਫਿਰ ਪਹਿਲਾਂ ਮੈਂ ਲਾਈਨਿੰਗ ਲੈ ਆਈ ਸੀ ਇਹਦੀ 5 ਮੀਟਰ, ਵੀ ਪੂਰੇ ਸੂਟ ਥੱਲੇ ਲਾਈਨਿੰਗ ਲਾ ਦੂੰਗੀ, ਬਟ ਮੈਂ ਫਿਰ ਪੂਰੇ ਸੂਟ ਥੱਲੇ ਨਹੀਂ ਲਾਈ ਹੈਗੀ। ਤੇ ਮੈਂ ਆਪਣਾ ਸੂਟ ਕਟਿੰਗ ਕਰ ਰਹੀ ਹਾਂ ਇੱਥੇ। ਇਹ ਜਿਹੜਾ ਸੂਟ ਆਪਾਂ ਤੀਆਂ ਵਾਸਤੇ ਤਿਆਰ ਕਰ ਰਹੇ ਹਾਂ, ਲੈਸ ਵੀ ਲੈ ਆਂਦੀ ਹੈ ਮੈਂ ਇਹਦੇ ਉੱਤੇ। ਤੇ ਨੂਰ ਸਾਹਮਣੇ ਦੇਖ ਰਹੇ ਹੋ ਤੁਸੀਂ, ਹੁਣੇ ਸਕੂਲੋਂ ਆਈ ਆ। ਟਾਈਮ ਜਿਹੜਾ ਹੈਗਾ 2, 2:15 ਵਜੇ ਦਾ ਟਾਈਮ ਆ, ਠੀਕ ਹੈ ਜੀ। ਤੇ ਬਸ ਮੈਂ ਸੂਟ ਕਟਿੰਗ ਕਰ ਰਹੀ ਸੀ। ਮੈਂ ਨੂਰ ਨੂੰ ਕਿਹਾ, ਮੈਂ ਕਿਹਾ ਚਲੋ ਪਹਿਲਾਂ ਤੁਹਾਨੂੰ ਖਾਣਾ ਵਗੈਰਾ ਦੇ ਦਿੰਦੀ ਹਾਂ। ਤੇ ਬਸ ਉਹ ਕਹਿੰਦਾ, ਮਤਲਬ ਆਉਣ ਸਾਰ ਹੈ ਨਾ ਬੱਚੇ ਥੋੜ੍ਹਾ ਜਿਹਾ ਰੈਸਟ ਕਰਦੇ ਆ ਹੈ ਨਾ। ਤੇ ਸ਼ਾਇਦ ਇਹ ਬੁੱਧਵਾਰ ਦਾ ਹੈਗਾ, ਕਿਉਂਕਿ ਬੁੱਧਵਾਰ ਨੂੰ ਜਿਹੜਾ ਹੈਗਾ ਡਰੈਸ ਰੈੱਡ ਪੈਂਦੀ ਆ। ਲਓ ਜੀ, ਬੱਚਿਆਂ ਨੂੰ ਖਾਣਾ ਵਗੈਰਾ ਦੇਣ ਤੋਂ ਬਾਅਦ ਮੈਂ ਆਪ ਖੁਦ ਖਾਧੀ ਜੀ ਰੋਟੀ, ਤੇ ਉਸ ਤੋਂ ਬਾਅਦ ਮੈਂ ਆਪਣਾ ਸਾਰਾ ਸੂਟ ਜਿਹੜਾ ਹੈਗਾ ਕਟਿੰਗ ਕਰ ਲਿਆ ਜੀ, ਠੀਕ ਆ। ਤੇ ਸੂਟ ਕਟਿੰਗ ਕੀਤਾ, ਲਾਈਨਿੰਗ ਵਗੈਰਾ ਕਟਿੰਗ ਕੀਤੀ ਪੂਰੇ ਫੁੱਲ ਸਲਵਾਰ 'ਤੇ। ਮੈਂ ਪਹਿਲਾਂ ਸੋਚਿਆ ਸੀ ਲਾਉਂਗੀ, ਬਟ ਮੈਂ ਗੋਡਿਆਂ ਥੱਲੇ ਲਾਈ, ਕਿਉਂਕਿ ਜਦੋਂ ਮੈਂ ਸੂਟ ਚੈੱਕ ਕੀਤਾ ਨਾ, ਮਤਲਬ ਪਤਲਾ ਨਹੀਂ ਸੀ ਤੇ ਮਤਲਬ ਸਰ ਜੂਗਾ ਹੈ ਨਾ। ਦੇਖੋ, ਮੈਂ ਤੁਹਾਨੂੰ ਟਾਈਮਿੰਗ ਦਿਖਾ ਰਹੀ ਹਾਂ, ਟਾਈਮ ਕਾਫੀ ਜ਼ਿਆਦਾ ਹੋ ਗਿਆ, 3 ਵੱਜ ਕੇ 10 ਦਾ 5 ਕੁ ਮਿੰਟ ਹੋਏ ਨੇ ਜੀ, 5 ਤੋਂ 10 ਮਿੰਟ ਹੋਣ ਵਾਲੇ ਆ। ਤੇ ਜਦੋਂ ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕਰ ਰਹੀ ਸੀ, ਉਦੋਂ ਟਾਈਮ ਜਿਹੜਾ ਹੈਗਾ 2:15 ਵਜੇ ਦਾ ਟਾਈਮ ਸੀਗਾ। ਬੱਚੇ ਇੱਧਰ ਇੰਜੋਏ ਕਰ ਰਹੇ। ਲਓ ਜੀ, ਇਹ ਹੈਗੀ ਅਗਲੇ ਦਿਨ ਦੀ ਟ੍ਰਿਕ, ਅਗਲੇ ਦਿਨ ਦੀ ਹੈਗੀ ਆ ਇਹ, ਠੀਕ ਹੈ ਜੀ। ਤੇ ਮਤਲਬ ਕਿ ਕਲਿੱਪ, ਕਿਉਂਕਿ ਫਰੈਂਡਸ ਕਾਫੀ ਦਿਨਾਂ ਤੋਂ ਨਾ ਬਲੌਗ ਵੀ ਪ੍ਰੋਪਰ ਤਰੀਕੇ ਨਾਲ ਨਹੀਂ ਬਣ ਰਹੇ ਹੈ ਨਾ। ਨੂਰ ਵੀ ਬੈਠੀ ਹੈ ਇੱਥੇ ਤੇ ਇੱਧਰ ਬੱਚੇ ਇੰਜੋਏ ਕਰ ਰਹੇ, ਮੈਂ ਆਪਣਾ ਸੂਟ ਜਿਹੜਾ ਹੈਗਾ ਸਟਿਚ ਕਰ ਰਹੀ ਹਾਂ। ਦੇਖੋ ਤੁਸੀਂ, ਤੇ ਆਪਾਂ ਸੂਟ 'ਚ ਲੈਸ ਲਾ ਦਿੱਤੀ ਆ। ਤੇ ਫਰੈਂਡਸ, ਇੱਥੇ ਨਾ ਤੁਹਾਨੂੰ ਸਾਫ਼ ਨਹੀਂ ਦਿਸ ਰਿਹਾ ਹੋਣਾ, ਤੇ ਬਟ ਕੋਈ ਗੱਲ ਨਹੀਂ, ਅੱਗੇ ਤੁਹਾਨੂੰ ਪਤਾ ਲੱਗ ਜੂਗਾ ਸੂਟ ਦਾ ਕਿਸ ਤਰ੍ਹਾਂ ਦਾ ਸੂਟ ਜਿਹੜਾ ਸਾਰਾ ਰੈਡੀ ਹੋਇਆ ਗਾ। ਤੇ ਸੂਟ ਤਕਰੀਬਨ ਰੈਡੀ ਹੋਈ ਆ, ਬਸ ਸਲਵਾਰ।
ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਕੁਲਵਿੰਦਰ ਕੌਰ। ਸੋ ਵਲੌਗ ਕਾਫੀ ਟਾਈਮ ਤੋਂ ਸਟਾਰਟ ਕੀਤਾ ਹੋਇਆ, ਬਟ ਆਪਾਂ ਤੁਹਾਡੇ ਨਾਲ ਬਾਈ ਫੇਸ ਗੱਲ ਨਹੀਂ ਸੀ ਕੀਤੀ। ਤੁਹਾਨੂੰ ਹੈਲੋ ਕਰ ਰਹੇ ਹਾਂ, ਪਿੱਛੇ ਨੂਰ ਬੈਠੀ ਆ ਤੇ ਇੱਧਰ ਮੈਂ ਸੂਟ ਸਟਿਚ ਕਰ ਰਹੀ ਹਾਂ ਆਪਣਾ, ਤੁਹਾਨੂੰ ਪਤਾ ਹੀ ਆ। ਤੇ ਫਰੈਂਡਸ, ਆਪਣਾ ਪ੍ਰੋਗਰਾਮ ਪਹਿਲਾਂ, ਚੁੱਪ ਕਰ ਜਾ 2 ਮਿੰਟ। ਪਹਿਲਾਂ ਆਪਣਾ ਪ੍ਰੋਗਰਾਮ ਨੇ ਮਤਲਬ ਆਪਾਂ ਬਣਾਇਆ ਸੀਗਾ ਤੀਆਂ ਦਾ, ਵੀ ਤੀਆਂ ਮਨਾਵਾਂਗੇ ਆਪਾਂ, ਮਤਲਬ ਆਪਣੀ ਗਲੀ 'ਚ ਤੀਆਂ ਮਨਾ ਲਾਂਗੇ ਸਾਰਿਆਂ ਨੇ, ਹਨਾ। ਤੇ ਪਹਿਲਾਂ ਵਿੱਚ ਦੀ ਕੈਂਸਲ ਹੋ ਗਿਆ ਸੀ ਜੀ, ਹੁਣ ਆਪਣਾ ਫਿਰ ਦੁਬਾਰਾ ਤੋਂ ਫਾਈਨਲ ਹੋ ਗਿਆ ਗਾ, ਮਤਲਬ ਕਿ ਕੱਲ੍ਹ ਨੂੰ ਹੀ ਹੈਗਾ ਤੀਆਂ ਦਾ ਤਿਉਹਾਰ, ਆਪਾਂ ਸੈਲੀਬ੍ਰੇਟ ਕਰਨਾ ਗਾ। ਸੋ ਤੁਸੀਂ ਵੀ ਹਨਾ ਸਾਡੇ ਬਲੌਗ ਨਾਲ ਬਣੇ ਰਹੋ। ਜੇ ਤੁਹਾਨੂੰ ਮੇਰੇ ਬਲੌਗ ਚੰਗੇ ਲੱਗਦੇ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੱਕ ਵੀਡੀਓ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਹਨਾ ਸੂਟ ਆਪਾਂ ਰੈਡੀ ਕਰ ਰਹੇ ਹਾਂ, ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ ਵੀ ਇਹ ਵਾਲਾ ਫਿਰੋਜ਼ੀ ਸੂਟ ਆ ਚਨੂਨ ਦਾ, ਲਾਈਨਿੰਗ ਲਾ ਕੇ ਆਪਾਂ ਤਿਆਰ ਕੀਤਾ ਇਹ ਸੂਟ। ਬਸ ਇਹਦੀਆਂ ਨਾ ਮੈਂ ਕਮੀਜ਼ ਰੈਡੀ ਕਰਕੇ ਭੇਜ ਦਿੱਤਾ ਗਾ ਤਰਪਾਈ ਕਰਨ ਵਾਸਤੇ, ਸਲਵਾਰ ਮੈਂ ਰੈਡੀ ਕਰ ਦਿੱਤੀ ਸੀ ਤੇ ਬਸ ਇਹਦੀਆਂ ਹੁਣ ਮੂਹਰੀਆਂ ਬਣਾਉਣੀਆਂ ਨੇ, ਮੈਂ ਮੂਹਰੀਆਂ ਬਣਾਉਂਗੀ।
ਤੇ ਨਾਲ ਨਾਲ ਘਰ ਦੇ ਕੰਮ ਵੀ ਫਰੈਂਡ ਚੱਲੀ ਜਾਂਦੇ ਨੇ। ਸਬਜ਼ੀ ਬਣਾ ਕੇ ਆਈ ਹਾਂ। ਉਸ ਤੋਂ ਪਹਿਲਾਂ ਮੈਂ ਸਬਜ਼ੀ ਬਣਾ ਕੇ ਫਿਰ ਮੈਂ ਮਸ਼ੀਨ 'ਤੇ ਬੈਠੀ ਸੀ। ਤੇ ਸਬਜ਼ੀ ਬਣਾਈ ਸੀ ਆਪਾਂ ਅੱਜ ਆਲੂ ਬਣਾਏ ਨੇਗੇ। ਤੇ ਕੁਛ ਨਹੀਂ ਫਰੈਂਡਸ ਖਾਣ ਨੂੰ ਜੀ ਕਰਦਾ, ਕੋਈ ਸਬਜ਼ੀ ਨਹੀਂ ਵਧੀਆ ਲੱਗ ਰਹੀ, ਪਤਾ ਨਹੀਂ ਕਿਹੋ ਜਿਹਾ ਮੌਸਮ ਹੋਇਆ ਪਿਆ ਹੈਗਾ। ਤੇ ਰਾਤ ਫਰੈਂਡਸ ਆਪਾਂ ਬਣਾਈ ਸੀਗੀ ਦਾਲ, ਤੇ ਬੱਚੇ ਵੀ ਨਹੀਂ ਹਨਾ ਕੋਈ ਸਬਜ਼ੀ ਚੱਜ ਨਾਲ ਖਾਂਦੇ ਹੈਗੇ। ਜੇ ਸਬਜ਼ੀ ਆਪਾਂ ਨੂੰ ਵਧੀਆ ਲੱਗਦੀ ਤਾਂ ਉਹ ਬੱਚਿਆਂ ਨੂੰ ਪਸੰਦ ਨਹੀਂ ਹੈਗੀ। ਬਸ ਇਸ ਤਰ੍ਹਾਂ ਚੱਲੀ ਜਾਂਦਾ। ਸੋ ਹਨਾ ਨੂਰ ਦਾ ਵੀ ਜਿਹੜੀ ਡਰੈਸ ਸਿਲੈਕਟ ਕੀਤੀ ਆਪਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਦੋਂ ਸੂਟ ਮੇਰਾ ਸਾਰਾ ਰੈਡੀ ਹੋ ਗਿਆ, ਫਿਰ ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਦਾਂਗੇ ਜੀ। ਮਤਲਬ ਕਿ ਕਿਹੜੀ ਲੁੱਕ ਮੈਂ ਮਤਲਬ ਜਿਹੜੀ ਹੈਗੀ ਤਿਆਰ ਕੀਤੀ ਹੈ, ਕਿਹੜੀ ਲੁੱਕ ਨੂਰ ਦੀ ਤਿਆਰ ਕੀਤੀ, ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਆਪਾਂ ਕੱਲ੍ਹ ਦਾ ਬਲੌਗ ਵੀ ਤੁਸੀਂ ਜ਼ਰੂਰ ਦੇਖਣਾ। ਕੱਲ੍ਹ ਨੂੰ ਆਪਣੇ ਤੀਆਂ ਸੈਲੀਬ੍ਰੇਟ ਹੋਣਗੀਆਂ ਹਨਾ, ਤੇ ਮਤਲਬ ਕਿ 3 ਵਜੇ ਤੋਂ ਆਪਾਂ ਪ੍ਰੋਗਰਾਮ ਰੱਖਿਆ ਹੈਗਾ, ਤੇ ਮਤਲਬ ਕਿ ਸਾਰੇ ਜਣੇ ਇੰਜੋਏ ਕਰਾਂਗੇ ਜੀ। ਤੁਹਾਨੂੰ ਪਤਾ ਹੀ ਆ ਤੀਆਂ ਤਾਂ ਹਨਾ ਤਿਉਹਾਰ ਬਹੁਤ ਵਧੀਆ ਹਨਾ, ਕੁੜੀਆਂ ਚਿੜੀਆਂ ਨਾਲ ਮਿਲ ਕੇ ਆਪਾਂ ਮਨਾਵਾਂਗੇ। ਸੋ ਦੱਸਿਓ ਸਾਡੀ ਕੋਸ਼ਿਸ਼ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹਨਾ। ਤੇ ਚਲੋ ਜੀ, ਫਿਰ ਆਪਾਂ ਤੁਹਾਡੇ ਨਾਲ ਫਿਰ ਕਰਦੇ ਹਾਂ ਗੱਲਬਾਤ। ਫਿਰ ਮੈਂ ਨਾ ਸੂਟ ਸਾਟ ਰੈਡੀ ਕਰ ਲਈਏ ਤੇ ਆਪਾਂ ਤੁਹਾਨੂੰ ਸਿੱਧਾ ਹਨਾ, ਟਾਈਮ ਹੈਗਾ ਵਾ 1:15 ਹੋ ਗਿਆ ਹੁਣ। ਇਸ ਤੋਂ ਬਾਅਦ ਖਾਵਾਂਗੇ ਜੀ ਰੋਟੀ ਰੂਟੀ। ਮੰਮੀ ਹੋਣਾਂ ਨੂੰ ਰੋਟੀ ਦਊਂਗੀ, ਠੀਕ ਆ, ਰੋਟੀ ਖਾਵਾਂਗੇ। ਇਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਮਿਲੂੰਗੀ। ਸਲਵਾਰ ਰੈਡੀ ਕਰਨ ਤੋਂ ਬਾਅਦ ਫਿਰ ਮੈਂ ਨਾਲ ਤੁਹਾਨੂੰ ਆਪਣਾ ਸੂਟ ਸਾਰਾ ਦਿਖਾ ਦੂੰਗੀ ਜੀ, ਨਾਲੇ ਨੂਰ ਦਾ। ਤੇ ਠੀਕ ਆ ਜੀ, ਫਿਰ ਤੁਹਾਨੂੰ ਮਿਲਦੇ ਹਾਂ ਆਪਾਂ।
ਹਾਂਜੀ, ਇਹ ਟਾਈਮ ਹੈਗਾ ਰਾਤ ਦਾ। ਰਾਤ ਨੂੰ ਨੂਰ ਲਾ ਰਹੀ ਹੈ ਮਹਿੰਦੀ। ਨੂਰ ਕਾਫੀ ਵਧੀਆ ਮਹਿੰਦੀ ਲਾ ਰਹੀ ਹੈ। ਦੇਖੋ, ਸਰਦਾਰ ਜੀ ਵੀ ਸੁੱਤੇ ਪਏ ਨੇ। ਇਸ ਤੋਂ ਪਹਿਲਾਂ ਜੀ ਮੈਂ ਡੀ ਟੈਨ ਪੈਕ ਕੀਤਾ, ਫਿਰ ਬਲੀਚ ਕੀਤੀ। ਅਗਰ ਤੁਸੀਂ ਚਾਹੁੰਦੇ ਹੋ ਡੀ ਟੈਨ ਪੈਕ ਬਾਰੇ ਮੈਂ ਤੁਹਾਨੂੰ ਦੱਸਾਂ, ਠੀਕ ਹੈ ਜੀ, ਜਾਂ ਬਲੀਚ ਬਾਰੇ ਤੁਹਾਨੂੰ ਦੱਸਾਂ, ਕਿਹੜੀ ਬਲੀਚ ਯੂਜ਼ ਕਰਦੀ ਹਾਂ, ਤਾਂ ਜ਼ਰੂਰ ਮੈਂ ਤੁਹਾਨੂੰ ਜਿਹੜਾ ਹੈਗਾ ਦੱਸੂੰਗੀ, ਹੈ ਨਾ। ਲਓ ਜੀ, ਨੂਰ ਦੇਖ ਲਓ ਮਹਿੰਦੀ ਕਿੰਨੀ ਜ਼ਿਆਦਾ ਸੋਹਣੀ ਲਾਉਂਦੀ ਆ। ਮੈਂ ਨੂਰ ਤੋਂ ਹੀ ਮਹਿੰਦੀ ਲਵਾਉਂਦੀ ਹੁੰਦੀ ਹਾਂ ਅਤੇ ਮਤਲਬ ਕਾਫੀ ਜ਼ਿਆਦਾ ਵਧੀਆ ਸਿੱਖ ਗਈ ਹੈ ਮਹਿੰਦੀ ਲਾਉਣੀ।